Barnala ਦੇ ਧਨੌਲੇ ਕਸਬੇ ਵਿੱਚ ਹਨੂਮਾਨ ਜੀ ਦਾ ਪ੍ਰਾਚੀਨ ਮੰਦਿਰ ਹੈ, ਜਿੱਥੇ ਇੱਥੇ ਅੱਜ ਇੱਕ ਧਮਾਕਾ ਹੁੰਦਾ। ਧਮਾਕੇ ਵਿੱਚ ਕਈ ਲੋਕ ਜ਼ਖਮੀ ਹੁੰਦੇ ਆ। ਇਹ ਦਿਖਾਵਾਂਗੇ ਅਸੀਂ ਉਸ ਮੰਦਿਰ ਦੇ ਲੰਗਰ ਹਾਲ ਦੇ ਜਿਹੜੀ ਰਸੋਈ ਬਣੀ ਹੋਈ ਹੈ, ਉੱਥੇ ਖੜੇ ਆ। ਇਸ ਜਗ੍ਹਾ ਤੇ ਅੱਜ ਸ਼ਾਮ ਨੂੰ ਇੱਕ ਧਮਾਕਾ ਹੁੰਦਾ, ਜਿਹਦੇ ਵਿੱਚ ਸੋਲਾਂ ਦੇ ਕਰੀਬ ਜ਼ਖਮੀ ਹੁੰਦੇ ਨੇ ਤੇ ਜਿਨ੍ਹਾਂ ਵਿੱਚੋਂ ਛੇ ਗੰਭੀਰ ਜ਼ਖਮੀ, ਜਿਨ੍ਹਾਂ ਨੂੰ Barnala ਤੋਂ ਫਰੀਦਕੋਟ ਰੈਫਰ ਕੀਤਾ ਜਾਂਦਾ ਹੈ ਤੇ ਦੋ ਜਿਹੜੇ ਜ਼ਖਮੀ ਨੇ ਉਹਨਾਂ ਨੂੰ Barnala ਰੈਫਰ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਮਹਿਲਾਵਾਂ ਨੇ ਉਹਨਾਂ ਦਾ ਇਲਾਜ ਜਾਰੀ ਨੇ। ਇੱਥੇ ਸਾਡੇ ਲੋਕ ਨੇ ਜਿਹੜੇ ਜਿਨ੍ਹਾਂ ਨੇ ਅੱਗ ਤੇ ਕਾਬੂ ਪਾਇਆ ਤੇ ਇੱਥੇ ਅੱਗ ਬੁਝਾਊ ਜੰਤਰ ਵੀ ਜਿਹੜੇ ਇੱਥੇ ਜਿਹੜੇ ਇੱਥੇ ਮੌਜੂਦ ਸੀ ਉਹਨਾਂ ਨੇ ਵੀ ਪਾਇਆ ਤੇ ਔਰ ਆਸੇ-ਪਾਸੇ ਜਿਹੜੀ ਸਹਾਇਤਾ ਦਿੱਤੀ ਗਈ। ਅ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਿਮਰਜੀਤ ਜੀ।
ਸਿਮਰ, ਅ, ਜੇ ਅੱਜ ਕਿਸ ਤਰ੍ਹਾਂ ਦੇ ਇੱਥੇ ਜਿਹੜਾ ਬਲਾਸਟ ਹੋਇਆ, ਕੀ ਕਿਸ ਤਰ੍ਹਾਂ ਦਾ ਬਲਾਸਟ ਸੀ, ਕਾਹਦਾ ਬਲਾਸਟ ਹੋਇਆ ਸੀ?
ਇਹ ਬਲਾਸਟ ਜੀ ਰਸੋਈ 'ਚ ਹੋਇਆ ਗਾ ਜੀ। ਇਹ ਬਲਾਸਟ ਮਤਲਬ ਤੇਲ ਭੱਠੀ 'ਚ ਡੀਜ਼ਲ ਪਾਉਣ ਲੱਗੇ ਹੋਇਆ ਜੀ। ਇਹ ਕੋਈ ਲੋਕ ਅਫਵਾਹਾਂ ਉਡਾਈ ਜਾਂਦੇ ਸਿਲੰਡਰ ਬਲਾਸਟ ਹੋਇਆ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਡੀਜ਼ਲ ਪਾ ਰਹੇ ਸੀ ਹਲਵਾਈ, ਉਹ ਕੋਈ ਹੋਈ ਆ ਮਿਸਟੇਕ ਉਹਨਾਂ ਤੋਂ, ਘਿਓ ਚੱਲ ਰਿਹਾ ਸੀਗਾ, ਉਹਨੂੰ ਅੱਗ ਪਈ ਹੈ ਜੀ।
ਤੇ ਅ, ਕਿੰਨੇ ਕੁ ਲੋਕ ਜ਼ਖਮੀ ਹੋਏ, ਕਿਸ ਤਰ੍ਹਾਂ ਹਾਲਾਤ ਸੀ ਜਦੋਂ ਬਲਾਸਟ ਹੋਇਆ?
ਨਹੀਂ, ਲੋਕ ਨਹੀਂ ਜ਼ਖਮੀ ਹੋਏ ਜੀ, ਉਹ ਸੰਗਤ ਸਾਰੀ ਉੱਧਰਲੀ ਸਾਈਡ ਹੁੰਦੀ ਹੈ, ਇਹ ਸਾਡਾ ਭੰਡਾਰਾ ਰਸੋਈ ਘਰ ਆ ਜੀ ਇਹ। ਅਤੇ ਇੱਧਰ ਹਲਵਾਈ ਅਤੇ ਮਤਲਬ ਜਿਹਨੇ ਪੂਰੀਆਂ ਵੇਲਣ ਵਾਲੀਆਂ ਮਹਿਲਾਵਾਂ ਹੁੰਦੀਆਂ ਨੇ, ਉਹੀ ਹੁੰਦੀਆਂ ਨੇ ਜੀ। ਮਹਿਲਾਵਾਂ ਨੂੰ ਜਿਹੜਾ ਥੋੜ੍ਹਾ ਘੱਟ ਸੇਕ ਲੱਗਿਆ, ਜਿਹੜੇ ਮੌਕੇ 'ਤੇ ਲਵੇ ਹਲਵਾਈ ਸੀਗੇ ਉਹਨਾਂ ਨੂੰ ਦੱਸਿਆ ਯਾਰ ਵੀ ਜ਼ਿਆਦਾ ਸੇਕ ਆ।
ਕੋਈ ਕਾਰਨ ਪਤਾ ਲੱਗਿਆ ਟੈਕਨੀਕਲ ਕੀ ਕੀ ਕਾਰਨ?
ਨਹੀਂ, ਕਾਰਨ ਨਹੀਂ ਹਜੇ ਕੋਈ ਪਤਾ ਲੱਗਿਆ ਜੀ ਵੀ ਕੀ ਕਾਰਨ ਹੋਇਆ ਜੀ। ਬਾਕੀ ਤਾਂ ਦੇਖੋ
ਜਿਹੜੇ ਅ, ਜ਼ਖਮੀ ਨੇ ਉਹਨਾਂ ਦੇ ਹਾਲਾਤ ਕਿੱਦਾਂ ਦੇ?
ਹਾਲਾਤ ਠੀਕ ਨੇ ਜੀ। ਕੁਛ ਬੰਦੇ, ਛੇ ਬੰਦੇ ਫਰੀਦਕੋਟ ਨੇ ਜੀ, ਪਰ ਇੱਥੋਂ ਬਰਨਾਲੇ ਤੋਂ ਰੈਫਰ ਕੀਤੇ ਗਏ ਨੇ। ਆਪਣੇ ਧਨੌਲੇ ਵੀ ਨੇ ਚਾਰ ਪੰਜ ਮਹਿਲਾਵਾਂ ਜੀ, ਕੁਛ ਬਰਨਾਲੇ ਵੀ ਹੈਗੇ ਨੇ ਜੀ। ਜਿਹੜੇ ਜ਼ਿਆਦਾ ਨੇ ਉਹ ਫਰੀਦਕੋਟ ਨੇ ਜੀ।
ਵੀਰੇ, ਮਹਾਵੀਰ ਤੇ ਸੀ, ਅਸੀਂ ਪੂਰੀਆਂ ਵੇਲਣ ਗਈਆਂ ਸੀ। ਉੱਥੇ ਸਾਨੂੰ ਨਹੀਂ ਪਤਾ ਹੈਗਾ ਵੀ ਭੱਠੀਆਂ ਨੂੰ ਅੱਗ ਪਈ ਆ, ਸਿਲੰਡਰ ਫਟਿਆ ਹੈਗਾ, ਸਾਨੂੰ ਨਹੀਂ ਪਤਾ ਹੈਗਾ। ਉੱਥੇ ਸਾਡੇ ਤੇ ਸੱਤ ਬੁੜੀਆਂ ਸੀ, ਦਸ ਬਾਰਾਂ ਹਲਵਾਈ ਸੀ।
ਕਿਸ ਤਰ੍ਹਾਂ ਧਮਾਕਾ ਸੀ?
ਵੀ ਪਟਾਕਾ ਪਿਆ ਉੱਥੇ ਤਾਂ, ਸਾਨੂੰ ਤਾਂ ਪਟਾਕੇ ਪੈਂਦੇ ਤੇ ਪਤਾ ਲੱਗਾ ਵੀ ਪਟਾਕਾ ਪਤਾ ਨਹੀਂ ਸਿਲੰਡਰ ਦਾ ਪਿਆ, ਪਤਾ ਨਹੀਂ ਕਿਸੇ ਭੱਠੀ ਦਾ ਪਿਆ ਹੈਗਾ।
ਉੱਥੇ ਪਤਾ ਨਹੀਂ ਲੱਗਿਆ ਵੀਰੇ ਸਾਨੂੰ, ਅੱਗ ਦਾ ਚਾਂਸ ਹੋ ਗਿਆ। ਸਾਡੀਆਂ ਸਾਰੀਆਂ ਅੱਠ ਅੱਠ ਨੌ ਜਣੀਆਂ ਸੀ ਅਸੀਂ, ਸਾਰੀਆਂ ਭੈਣਾਂ ਦੇ ਜ਼ਖਮੀ ਹੋ ਗਏ।
ਪਹਿਲਾਂ ਵੀ ਜਾਂਦੇ ਹੋ ਉੱਥੇ ਤੁਸੀਂ?
ਹਾਂ, ਆਏ ਆਈ ਵਾਰੀ ਜਾਂਦੇ ਆ ਵੀਰੇ, ਆਈ ਵਾਰੀ।
ਕਿੰਨੇ ਕੁ ਜਾਣੇ ਉੱਥੇ ਅੰਦਰ ਸੀਗੇ?
ਅੰਦਰ ਹੋ ਹੋਣਗੇ ਦਸ ਪੰਦਰਾਂ ਵੀਹ ਜਣੇ।
ਅਸੀਂ ਬੈਠੇ ਲੰਗਰ ਹਾਲ 'ਚ, ਮਤਲਬ ਕਿ ਛਕ ਰਹੇ ਸੀਗੇ ਜੀ ਲੰਗਰ, ਤੇ ਉਸ ਤੋਂ ਬਾਅਦ ਅਸੀਂ ਜਦੋਂ ਬੈਠੇ ਰੌਲਾ ਪੈ ਗਿਆ ਜੀ ਇੱਧਰ, ਤੇ ਉਥੋਂ ਮੈਂ ਭੱਜ ਕੇ ਜਦੋਂ ਆਇਆ ਬਾਹਰ ਦੇਖਿਆ ਜੀ ਤਾਂ ਇੱਕ ਬੰਦੇ ਨੂੰ ਮਤਲਬ ਕਿ ਕਾਫੀ ਅੱਗ ਲੱਗੀ ਹੋਈ ਕੱਪੜਿਆਂ ਨੂੰ ਜੀ, ਤੇ ਲੋਕ ਉਹਨੂੰ ਫੜੀ ਜਾਂਦੇ ਜਾਣੀ ਦੀ। ਫਿਰ ਮੈਂ ਦਵਾ ਦਵਾ ਕੇ ਆਪਦਾ ਪਰਨਾ ਲਾਇਆ ਜੀ, ਉਹਦੇ ਅੱਗ ਬੁਝਾ ਕੇ ਜਾਣੀ ਦੀ ਉਹਨੂੰ ਮੈਂ ਕੁਰਸੀ ਤੇ ਬਿਠਾ ਲਿਆ। ਠੀਕ ਹੈ ਜੀ। ਜਿਹੜੇ ਮੈਂ ਮਤਲਬ ਕਿ ਬੰਦੇ ਬਿਠਾਏ ਨੇ ਜੀ, ਉਹ ਚਾਰ ਬੰਦੇ ਨੇ ਜੀ। ਦੋ ਉਹਨਾਂ 'ਚ ਥੋੜਾ ਜ਼ਿਆਦਾ ਸੀ, ਦੋ ਨਾਰਮਲ ਸੀ। ਠੀਕ ਹੈ ਜੀ।
ਕਿਵੇਂ ਅੱਗ ਦਾ ਕਾਰਨ ਕਿਵੇਂ ਲੱਗਦਾ ਜੀ?
ਇਹ ਸਰ ਆਪਣੇ ਜਿਹੜੀ ਉਹ ਡੀਜ਼ਲ ਭੱਠੀ ਹੁੰਦੀ ਹੈ ਜੀ, ਉਹਦੇ ਵਿੱਚ ਕੋਈ ਤੇਲ ਵਗੈਰਾ ਪਾਉਂਦੇ ਸੀਗੇ ਜੀ। ਉਹਨਾਂ ਦਾ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹੱਥ ਕੰਬ ਗਿਆ, ਠੀਕ ਹੈ ਨਾ? ਮੈਂ ਤਾਂ ਇਹੀ ਕਹਿੰਦਾ, ਮਤਲਬ ਕਿ ਮੌਕੇ ਤੇ ਮੈਂ ਹੈ ਨਹੀਂ ਸੀ, ਵੀ ਬਾਕੀ ਤੁਹਾਨੂੰ ਜਿਹੜੀ ਇਹ ਚ- ਜਿਹੜੀ ਲੱਗੀ ਆ ਵੀ ਅੱਗ, ਕੀ ਕਾਰਨ ਨੇ, ਉਹ ਤੁਹਾਨੂੰ ਮੈਥੋਂ ਬਿਹਤਰ ਹਲਵਾਈ ਦੱਸ ਸਕਦੇ।
ਸਾਰਾ ਸਟਾਫ ਅਸੀਂ ਬਰਨਾਲੇ ਤੋਂ ਆਏ ਆ, ਕੋਈ ਮੰਦਰ ਦਾ ਬੰਦਾ ਸਾਡੇ ਕੋਲ ਆਇਆ ਨਹੀਂ। ਅਸੀਂ ਸਾਰਿਆਂ ਦੇ ਦੇਖੋ ਇੰਨੇ ਸੀਰੀਅਸ ਨੇ ਬੰਦੇ, ਪੰਦਰਾਂ ਵੀਹ ਜਣੇ ਨੇ, ਕਿਸੇ ਨੇ ਸਾਡੀ ਖਬਰ ਨਹੀਂ ਲਈ।
ਕੀ ਕੀ ਗੱਲ ਕੀ ਹੋਈ ਸੀ?
ਗੱਲ ਉੱਥੇ ਡੀਜ਼ਲ ਪਾਉਂਦੇ ਡੀਜ਼ਲ ਦੀ ਟੈਂਕੀ ਫਟੀ ਆ ਜੀ। ਡੀਜ਼ਲ ਦੀ ਟੈਂਕੀ ਫਟਣ ਸਾਰ ਬੰਦੇ ਉਰੇ ਲਿਆਤੇ ਆ, ਚਾਰ ਬੰਦੇ ਫਰੀਦਕੋਟ ਰੈਫਰ ਕੀਤੇ ਆ ਜੀ, ਪੰਦਰਾਂ ਬੰਦੇ ਉਰੇ ਆ ਜੀ। ਕਿਸੇ ਨੇ ਸਾਡੀ ਆ ਕੇ ਬਾਈ ਤਾਂ ਹੀ ਨਹੀਂ ਲਈ। ਹੁਣ ਦੱਸੋ ਪੰਦਰਾਂ ਜਣਿਆਂ ਚੋਂ ਗਿਆ ਚਾਰ ਬੰਦੇ ਜ਼ਿਆਦਾ ਜ਼ਖਮੀ ਆ ਜੀ, ਸੱਤ ਅੱਠ ਮਾੜੇ ਘੱਟ ਨੇ ਜੀ।
ਕਿੰਨੇ ਕੁ ਜ਼ਖਮੀ ਹੈਗੇ ਆ ਇਹਨਾਂ?
ਤੇ ਕੀ ਘਟਨਾ ਕੀ ਵਾਪਰੀ ਹੈ? ਕੀ ਕਾ- ਡੀਜ਼ਲ ਕਾਰ ਕਾਰੀ ਕੈਂਡੀ ਜੋ
ਇਹ ਡੀਜ਼ਲ 'ਚ ਡੀਜ਼ਲ ਪਾਉਂਦੇ ਕੈਨੀ 'ਚ ਜੀ, ਉਹ ਟੈਂਕੀ ਫਟੀ ਆ, ਉਹਦੇ ਕਰਕੇ ਘਟਨਾ ਵਾਪਰੀ ਆ ਜੀ।
ਟੈਂਕੀ ਕਾਹਦੀ ਸੀ ਉਹ?
ਉਹ ਡੀਜ਼ਲ ਭੱਠੀ ਦੀ ਜੀ।
ਉੱਥੇ ਲੰਗਰ ਚੱਲਦਾ ਸੀ?
ਹਾਂ, ਇਹ ਲੰਗਰ ਰਾਜਾ। ਹੁਣ ਆਏ ਦੇਖੋ, ਮੰਦਰ ਦਾ ਹੱਕ ਬਣਦਾ ਸੀ ਕਿ ਆਉਣ ਦਾ ਕਿ ਨਹੀਂ ਬਣਦਾ ਸੀ ਜੀ? ਕਿਸੇ ਬੰਦੇ ਸਾਡੀ ਉਹ ਨਹੀਂ ਕੀਤੀ ਕਿ ਭਾਈ ਆ ਕੇ ਪਤਾ ਲਿਆ ਹੋਵੇ ਕਿ ਭਾਈ ਉਰੇ ਆ ਕੇ ਕਿਆ- ਕਿਵੇਂ ਨੇ ਕਿਵੇਂ ਨਾ ਬੰਦੇ।
ਕਿੱਥੋਂ ਦੇ ਬੰਦੇ ਰਹਿਣ ਵਾਲੇ?
ਸਾਰੇ ਬੰਦੇ ਬਰਨਾਲੇ ਤੋਂ ਆ ਜੀ। ਹਲਵਾਈ ਯੂਨੀਅਨ ਦੇ ਨੇ, ਕੁਝ ਹਲਵਾਈ ਨੇ, ਕੋਈ ਵੇਟਰ ਸਟਾਫ ਆ ਸਾਡਾ। ਦੱਸੋ ਹੁਣ ਅਸੀਂ ਕੀ ਕਰੀਏ? ਕੱਲੇ ਕੱਲੇ ਕਮਾਉਣ ਵਾਲੇ ਬੰਦੇ ਨੇ।
ਠੀਕ ਹੈ ਜੀ, ਸਾਡੇ ਕੋਲ ਟੋਟਲ ਸੋਲਾਂ ਪੇਸ਼ੈਂਟ ਆਏ ਨੇ, ਅੱਠ ਉਹਦੇ ਵਿੱਚੋਂ ਰੈਫਰ ਨੇ, ਛੇ ਸਾਡੇ ਕੋਲ ਫਰੀਦਕੋਟ ਰੈਫਰ ਨੇ ਅ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਦੋ ਸਾਡੇ ਕੋਲੋਂ ਸਿਵਲ ਹਸਪੀਟਲ ਬਰਨਾਲੇ ਰੈਫਰ ਨੇ। ਬਾਕੀ ਮਰੀਜ਼ ਸਾਡੇ ਕੋਲ ਇੱਥੇ ਹੀ ਨੇ ਜੀ, ਅੰਡਰ ਟਰੀਟਮੈਂਟ।
ਕਿੰਨੇ ਜੈਂਟਸ, ਕਿੰਨੇ ਮਹਿਲਾਵਾਂ ਨੇ ਜੀ?
ਸਰ, ਸਾਡੇ ਕੋਲ ਨੌ ਤਾਂ ਮੇਲ ਪੇਸ਼ੈਂਟ ਨੇ, ਸੱਤ ਹਲੇ ਫੀਮੇਲ ਨੇ ਸਾਡੇ ਕੋਲ, ਤੇ ਮੋਸਟਲੀ ਸਾਡੇ ਕੋਲ ਜਿਹੜੇ ਮੇਲ ਪੇਸ਼ੈਂਟ ਆ ਉਹ ਰੈਫਰ ਨੇ ਜੀ। ਫੀਮੇਲ
ਕਿਸ ਤਰ੍ਹਾਂ ਦੀ ਕੰਡੀਸ਼ਨ ਉਹਨਾਂ ਦੀ?
ਜਿਹੜੇ ਰੈਫਰ ਨੇ ਸਰ, ਉਹ ਤਾਂ ਬਹੁਤ ਜ਼ਿਆਦਾ ਸਿੱਕ ਨੇ ਜੀ। ਉਹ ਫਰੀਦਕੋਟ ਰੈਫਰ ਹੋਏ ਨੇ, ਬਰਨਾਲੇ ਭੇਜਣ ਜੋਗੇ ਵੀ ਹੈ ਨਹੀਂ ਸੀਗੇ, ਉਹ ਜ਼ਿਆਦਾ ਸਿੱਕ ਸੀਗੇ ਜੀ।
ਜ਼ਿਆਦਾ ਸਿੱਕ ਕਿੰਨੇ ਬੰਦੇ ਨੇ?
ਛੇ ਜਣੇ।
ਤੇ ਬਾਕੀਆਂ ਦੇ ਹਾਲਾਤ?
ਬਾਕੀ ਸਾਡੇ ਕੋਲ ਇੱਥੇ ਅੰਡਰ ਟਰੀਟਮੈਂਟ ਨੇ ਜੀ, ਦੋ ਜਣੇ ਫਰੀ ਬਰਨਾਲੇ ਗਏ ਨੇ, ਸਿਵਲ ਹਸਪੀਟਲ Barnala.
ਇੱਥੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਰਿਪੋਰਟਸ ਆ ਰਹੀਆਂ ਸੀ ਕਿ ਸਿਲੰਡਰ ਦਾ ਬਲਾਸਟ ਹੋਇਆ। ਅ, ਸਿਲੰਡਰ ਦਾ ਬਲਾਸਟ ਨਹੀਂ ਹੋਇਆ ਹੈਗਾ। ਉਹ ਜਿਹੜਾ ਕੁਕਿੰਗ ਆਇਲ ਨੂੰ ਕਾਫੀ ਵੱਡੀ ਮਾਤਰਾ 'ਚ ਕੁਕਿੰਗ ਆਇਲ ਸੀਗਾ, ਉਹਨੂੰ ਅੱਗ ਪੈਣ ਕਰਕੇ ਜਿਹੜਾ ਇਹ ਅੱਗ ਜ਼ਿਆਦਾ ਵੱਧ ਗਈ, ਜਿਹਦੇ ਵਿੱਚ ਕਿ ਕੁੱਲ ਪੰਦਰਾਂ ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ। ਇਹਦੇ ਵਿੱਚ ਸੱਤ ਜਿਹੜੇ ਜੈਂਟਸ ਨੇ ਤੇ ਅੱਠ ਅੱਠ ਜੈਂਟਸ ਨੇ ਤੇ ਸੱਤ ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ। ਤੇ ਸਾਡੇ ਜਿਹੜੇ ਇੱਥੇ ਅ, ਪ੍ਰਬੰਧਕ ਸਾਹਿਬ ਨੇ, ਜਿਹੜੇ ਅ, ਧਨੌਲੇ ਦੇ ਬਰ- ਅ, ਬਰਨੇ ਵਾਲੇ ਮ- ਮੰਦਿਰ ਦੇ ਜਿਹੜੇ ਮਹੰਤ ਜੀ ਨੇ, ਇਹਨਾਂ ਨੇ ਤੁਰੰਤ ਜਿਹੜਾ ਕਾਰਵਾਈ ਕਰਦੇ ਹੋਏ ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ। ਮੌਕੇ ਤੇ ਫਾਇਰ ਬ੍ਰਿਗੇਡ ਆਈ ਤੇ ਸਾਡੇ ਐਸਐਚਓ ਧਨੌਲਾ ਇੰਸਪੈਕਟਰ ਜਗਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਵੀ ਬੜੀ ਸ਼ਲਾਘਾਯੋਗ ਜਿਹੜੀ ਹੈ ਇੱਥੇ ਭੂਮਿਕਾ ਨਿਭਾਈ। ਇਹਨਾਂ ਨੇ ਤੁਰੰਤ ਫਾਇਰ ਐਕਸਟਿੰਗੁਇਸ਼ਰ ਜਿਹੜੇ ਇਹਨਾਂ ਕੋਲ ਇੱਥੇ ਹੈਗੇ ਸੀ, ਉਹਨਾਂ ਦਾ ਇਸਤੇਮਾਲ ਕਰਦੇ ਹੋਏ ਅੱਗ ਦੇ ਉੱਤੇ ਕਾਬੂ ਪਾਇਆ, ਕਿਉਂਕਿ ਇਹ ਪੂਰੇ ਲੰਗਰ ਹਾਲ ਦੇ ਵਿੱਚ ਕਾਫੀ ਜ਼ਿਆਦਾ ਹੋਰ ਵੀ ਸਿਲੰਡਰ ਇੱਥੇ ਹੈਗੇ ਸੀ, ਸੋ ਜੇ ਅੱਗ ਉਹਨਾਂ ਨੂੰ ਪੈ ਜਾਂਦੀ ਤਾਂ ਜਿਹੜਾ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ।
ਪ- ਜਿਹੜਾ ਹਨੂਮਾਨ ਮੰਦਿਰ ਹੈ ਧਨੌਲੇ ਦਾ, ਪਰ ਬਹੁਤ ਪੁਰਾਣਾ ਮੰਦਿਰ ਹੈ ਤੇ ਇੱਥੇ ਹਰ ਮੰਗਲਵਾਰ ਲੋਕਾਂ ਦਾ ਇਕੱਠ ਹੁੰਦਾ ਤੇ ਲੰਗਰ ਲਗਾਇਆ ਜਾਂਦਾ ਤੇ ਅੱਜ ਵੀ ਲੰਗਰ ਸੇਵਾ ਜਾਰੀ ਸੀ। ਉਹ ਰਸੋਈ ਵਿੱਚ ਇੱਕ ਧਮਾਕਾ ਹੁੰਦਾ, ਜਿਹਦੇ ਵਿੱਚ ਕੰਮ ਕਰਦੇ ਹਲਵਾਈ ਜਿਹੜੇ ਵੇਟਰ ਨੇ ਉਹ ਜ਼ਖਮੀ ਹੁੰਦੇ ਨੇ ਤੇ ਉਹਨਾਂ ਨੂੰ ਧਨੌਲੇ ਦੇ ਹਸਪੀਟਲ ਲਿਆਇਆ ਜਾਂਦਾ, ਜਿਨ੍ਹਾਂ ਵਿੱਚੋਂ ਛੇ ਦੇ ਕਰੀਬ ਅ, ਫਰੀਦਕੋਟ ਰੈਫਰ ਕਰ ਦਿੱਤੇ ਗਏ ਨੇ, ਦੋ ਬਰਨਾਲੇ ਕੀਤੇ ਨੇ ਤੇ ਬਾਕੀ ਮਹਿਲਾਵਾਂ ਦਾ ਇਲਾਜ ਜਾਰੀ ਹੈ। ਤੇ ਇਹਨਾਂ ਦੇ ਜਿਹੜੇ ਇੱਥੇ ਲੋਕ ਸੀ, ਉਹਨਾਂ ਦਾ ਕਹਿਣਾ ਹੈ ਕਿ ਅੱਗ ਦੇ ਅਸੀਂ ਕਾਬੂ ਮੌਕੇ ਤੇ ਪਾ ਲਿੱਤਾ ਗਿਆ, ਪਰ ਟੈਕਨੀਕਲ ਜਿਹੜੀ ਕਾਰਨ ਦੱਸਿਆ ਜਾ ਰਿਹਾ ਕਿ ਉਹ ਜਿਹੜੀ ਅ, ਤੇਲ ਵਾਲੀ ਭੱਠੀ ਸੀ, ਡੀਜ਼ਲ ਪਾਣ ਵੇਲੇ ਇਹ ਬਲਾਸਟ ਹੋਇਆ। ਪਰ ਇਸ ਬਲਾਸਟ ਨਾਲ ਜ਼ਰੂਰ ਇੱਕ ਜ਼ਰੂਰ ਚਰਚਾ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ। ਪਰ ਇਹਨਾਂ ਦਾ ਕਹਿਣਾ ਹੈ ਕਿ ਅ, ਜਿਹੜੀ ਅਫਵਾਹਾਂ ਸੀ ਸਿਲੰਡਰ ਫਟਣ ਦੀ, ਇਸ ਤਰ੍ਹਾਂ ਦੀ ਕੋਈ ਅ, ਸਿਲੰਡਰ ਨਹੀਂ ਫਟਿਆ, ਪਰ ਭੱਠੀ ਦਾ ਜਿਹੜਾ ਬਲਾਸਟ ਹੋਇਆ ਉਸ ਕਰਕੇ ਅੱਜ ਇਹ ਵੱਡਾ ਹਾਦਸਾ ਹੋਇਆ। Barnala ਤੋਂ ਆਸ਼ੀਸ਼ ਸ਼ਰਮਾ, PTC News.